ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ-ਗੱਬਣ ਚੈੱਕ ਪਾਸ ਐਨੀਮਲ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕੀਪਾ ਜੀ, ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9465507551 ਜੀ।
ਠੀਕ ਹੈ ਵੀਰੇ, ਘਰ ਦੀ ਹੈ ਝੋਟੀ ਜੀ?
ਹਾਂਜੀ, ਘਰ ਦੀ ਹੈ ਝੋਟੀ।
ਸੂਆ ਕਿੰਨਵਾਂ ਸੂਊਗੀ?
ਸੂਆ ਦੂਜਾ ਸੂਣਾ ਜੀ।
ਹੁਣ ਸੂਣਾ ਗਾ ਜੀ।
ਹਾਂਜੀ।
ਕਿੰਨੇ ਸਮੇਂ ਦੀ ਗੱਭਣ ਆ ਜੀ?
6.5 ਮਹੀਨੇ ਦੀ।
ਚੈੱਕ ਪਾਸ ਆ ਜੀ?
ਚੈੱਕ ਪਾਸ ਹੈ ਜੀ।
ਕੋਈ ਵੀ ਵੀਰ ਆਪਦਾ ਡਾਕਟਰ ਨਾਲ ਲੈ ਕੇ ਆਵੇ ਠੀਕ ਹੈ ਜੀ।
ਹਾਂਜੀ, ਕਰਾ ਸਕਦਾ ਜੀ ਚੈੱਕ।
ਤੇ ਦੁੱਧ ਵੀਰੇ?
ਦੁੱਧ ਹੀ 5.5 ਕਿਲੋ ਨੈਟ ਸੀ ਇਹਦਾ ਪਿਛਲੇ। ਹਾਂਜੀ, ਇੱਕ ਡੰਗ ਦਾ ਜੀ।
ਇੱਕ ਡੰਗ ਦਾ? ਯਾਨੀ 11 ਕਿਲੋ ਆਪਾਂ ਨੇ ਚੋਇਆ ਵਾ।
11 ਕਿਲੋ, ਹਾਂਜੀ, ਚੋਇਆ ਜੀ।
ਹੁਣ ਡਰਾਈ ਹੈ ਜੀ?
ਹੁਣ ਡਰਾਈ ਹੈ ਜੀ।
ਥਣ ਪਾਸ ਕਰਾ ਦੂੰ?
ਹਾਂਜੀ।
ਥਣਾਂ ਦੀ ਓਕੇ ਆ?
ਓਕੇ ਹੈ ਜੀ।
ਭਾਰ ਪਿੱਛੇ ਦੀ ਵੀ ਗਾਰੰਟੀ ਆ?
ਹਾਂਜੀ, ਗਾਰੰਟੀ ਹੈ ਜੀ।
ਠੀਕ ਹੈ ਜੀ। ਠੰਡੀ ਸੀਲ ਵੀ ਪੂਰੀ ਹੈ ਵੀਰੇ?
ਹਾਂਜੀ, ਠੰਡੀ ਸੀਲ ਹੈ, ਘਰ ਦੀ ਝੋਟੀ ਹੈ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜੇ ਸੂਏ ਵਾਸਤੇ 6.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ। ਮੇਰੀ ਤੇ ਸਪੈਸ਼ਲ ਬੇਨਤੀ ਹੈ ਜੀ ਕਿ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਕੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ। ਬਾਕੀ ਨੀਲੀ ਰਾਵੀ ਚ ਪੈਂਦੀ ਹੈ ਜੀ, ਗੋਲ ਪਿੱਠ ਪੂੜਾ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਜੀ। 11 ਕਿਲੋ ਸੱਜਰ ਦਾ ਰਿਕਾਰਡ ਰਿਹਾ ਪਿਛਲੇ ਸੂਏ ਦਾ ਜੀ। ਐਤਕੀ ਯਾਰ ਹੁਣ ਸੇਵਾ ਦਾ ਟਾਈਮ ਰਹਿ ਗਿਆ ਜੀ, ਕਿਉਂਕਿ ਇਸ ਵਕਤ ਡਰਾਈ ਆ। ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਲੈ ਸਕਦੇ ਆ ਜੀ। ਬੰਨ ਦਿਓ ਜੀ। ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ, ਗੋਲ ਪਿੱਠ ਪੂੜਾ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ, ਫੋੜ ਛਾਂਗ ਭੋਰਾ ਵੀ ਨਹੀਂ। ਭਾਰ ਪਿੱਛੇ ਦੀ ਵੀ ਬਾਈ ਕਹਿੰਦਾ ਆਪਣੀ ਗਾਰੰਟੀ ਰਹੂਗੀ ਜੀ। ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਜਿਹੜੇ ਲੈਣੀ ਹੈ?
ਬਾਈ ਜੀ, ਇਹਦੇ ਆਪਾਂ ਜਿਹੜਾ ਹੈਗਾ ਉਹ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ ਜੀ, ਕਿਉਂਕਿ ਜੇ ਤਾਂ ਅੱਜ ਵਿਕਦੀ ਹੈ ਤਾਂ ਵੱਖਰੀ ਗੱਲ ਆ, ਜੇ ਸਾਂਭ ਕੇ ਵੇਚਾਂਗੇ ਤਾਂ ਵੱਖਰੀ ਗੱਲ ਜੀ।
ਹਾਂਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ। ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ। ਜੇ ਕੋਈ ਬਾਈ ਦੱਸਦਾ ਕਿ ਅੱਜ ਲੈ ਕੇ ਜਾਊਗਾ ਚੈੱਕ ਪਾਸ, ਤਾਂ ਉਹੋ ਜੀ ਡਿਮਾਂਡ ਹੋ ਜੂ, ਜੇ ਰੁਕ ਕੇ ਸਮਾਂ ਵੇਚਾਂਗੇ ਜੀ ਤਾਂ ਉਹੋ ਜੀ ਹੋ ਜੂ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।